ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲ ਕਰਨੀ ਆਪਾਂ ਇੱਕ ਝੋਨੇ ਦੀ variety ਬਾਰੇ, ਜੋ ਕਿ ਆਪਾਂ ਪਿਛਲੇ ਸਾਲ ਵੀ ਲਾਈ ਸੀ, ਇਸ ਸਾਲ ਵੀ ਇਸ ਦੀ ਆਪਾਂ ਪਨੀਰੀ ਬੀਜ ਚੁੱਕੇ ਹਾਂ। ਇਹ ਜਿਹੜੀ ਪਨੀਰੀ ਤੁਸੀਂ ਦੇਖ ਚੁੱਕੇ ਹੋ, ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਆਪਾਂ ਲਗਭਗ 20 ਮਈ ਨੂੰ ਪਨੀਰੀ ਦਾ ਛਿੱਟਾ ਮਾਰਿਆ ਸੀ ਤੇ ਅੱਜ ਦੇਖ ਲਓ ਤੁਸੀਂ ਵੀ 3 ਤਰੀਕ ਹੋ ਗਈ, 12-13 ਦਿਨਾਂ ਦੀ ਪਨੀਰੀ ਹੈ ਤੇ ਇਹਦੀ ਗਰੋਥ ਚੈੱਕ ਕਰ ਲਓ, ਪੂਰੀ ਸੋਹਣੀ ਖੜੀ ਹੈ, ਹਰੀ, ਪੂਰੀ ਹਰੀ ਭਰੀ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਬੈਲ ਵਾਲੇ ਬਟਨ ਨਾਲ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਕਿਸਾਨ ਭਰਾਵੋ, ਇਹ variety ਹੈ ਪੰਜਾਬ ਨੰਬਰ 1, ਜੋ ਕਿ ਆਪਾਂ ਪਿਛਲੇ ਸਾਲ ਆਪਣੇ ਖੇਤ ਦੇ ਵਿੱਚ ਟਰਾਇਲ ਕੀਤਾ ਸੀ। 10ਵੇਂ ਦੀ 10 ਨਵੰਬਰ, 10ਵੇਂ ਦੀ 10 ਤਰੀਕ ਨੂੰ ਆਪਾਂ ਇਹਨੂੰ ਕਟਿੰਗ ਕਰਕੇ ਤੇ ਮੰਡੀ ਦੇ ਵਿੱਚ ਸੇਲ ਕੀਤੀ ਸੀ, ਜੋ ਕਿ 90 ਸਮਥਿੰਗ ਵੀ 90 ਪਲੱਸ ਝਾੜ ਆਇਆ ਸੀ ਉਹਦਾ, 90 95 ਲਾ ਲਓ ਤੇ 90 ਕੁ ਪਲੱਸ ਹੀ ਝਾੜ ਆਇਆ ਸੀ। ਤੇ variety ਦੀ ਖਾਸੀਅਤ ਮੈਨੂੰ ਕੀ ਲੱਗੀ ਜੋ ਮੈਂ ਪਿਛਲੇ ਸਾਲ ਚੈੱਕ ਕੀਤੀ, ਪਹਿਲੀ ਗੱਲ ਤਾਂ ਇਹਦੀ ਪਨੀਰੀ ਹੈ ਜੋ ਬਹੁਤ ਘੱਟ ਸਮੇਂ 'ਚ ਤਿਆਰ ਹੁੰਦੀ ਹੈ, ਜਿਹੜੀ ਕਿ 24-25 ਦਿਨਾਂ ਵਿੱਚ ਪ੍ਰੋਪਰ ਤਿਆਰ ਹੋ ਜਾਂਦੀ ਹੈ, ਜੇ ਆਪਾਂ ਸਹੀ ਖੁਰਾਕ ਸਹੀ ਟਾਈਮ 'ਤੇ ਬੀਜੀਏ, ਜੇ ਸਹੀ ਢੰਗ 'ਤੇ। ਤੇ ਨੰਬਰ 2, ਜਦੋਂ ਇਹ ਲੱਗ ਗਈ variety, ਉਸ ਤੋਂ ਬਾਅਦ ਇਹਨੂੰ ਸਿਰਫ ਅਸੀਂ ਯੂਰੀਆ ਦੀ ਹੀ ਡੋਜ਼ਾਂ ਪਾਈਆਂ ਸੀ 3, ਤੇ ਕੋਈ ਇਹ 'ਤੇ ਮੰਨ ਲਓ ਵੀ ਆਪਾਂ ਇਨਸੈਕਟੀਸਾਈਡ ਜਾਂ ਫੰਗੀਸਾਈਡ ਕਿਸੇ ਵੀ ਪ੍ਰਕਾਰ ਦੀ ਸਪਰੇਅ ਨਹੀਂ ਕੀਤੀ ਸੀ। ਮੰਨ ਲਓ ਵੀ ਇਹ variety ਆਪਣੀ ਬਿਨਾਂ ਸਪਰੇਅ ਤੋਂ ਪੱਕ ਕੇ ਤਿਆਰ ਹੋ ਗਈ ਸੀ, ਜੋ ਕਿ ਪਿਛਲੇ ਸਾਲ ਦਾ ਮੇਰਾ ਆਪਣਾ ਤਜਰਬਾ ਸੀ। ਤੇ ਬਾਕੀ variety ਇਹ ਪੰਜਾਬ ਯੂਨੀਵਰਸਿਟੀ ਦੀ ਦੱਸੀ ਜਾਂਦੀ ਹੈ, ਪੂਛ ਵਾਲਿਆਂ ਦੇ ਟਾਈਪ, ਮੰਨ ਲਓ 44 ਨਾਲੋਂ ਘੱਟ ਸਮਾਂ ਲੈਂਦੀ ਹੈ, ਪੀਲੀ ਊਸ਼ਾ ਨਾਲੋਂ ਤਾਂ ਬਹੁਤ ਘੱਟ ਲੈਂਦੀ ਹੈ। ਜਿਹੜਾ ਦਾਣੇ ਦਾ ਸਾਈਜ਼ ਹੈ ਇਹਦਾ, ਉਹ ਲਗਭਗ ਊਸ਼ਾ 44 ਜਿੰਨਾ ਹੀ ਸਾਈਜ਼ ਹੈ ਤੇ ਇੰਨੀ ਸੋਹਣੀ ਚਮਕ, ਤੇ ਲਾਸਟ ਦੇ ਵਿੱਚ ਆ ਕੇ ਵੱਲੀਆਂ ਹੀ ਰਹਿ ਜਾਂਦੀਆਂ ਇਕੱਲੀਆਂ, ਪੱਤਾ ਤਾਂ ਇਹਦਾ ਆਪਣੇ ਆਪ ਹੀ ਸੁੱਕ ਜਾਂਦਾ। ਤੇ ਵੀ ਇਸ ਕਰਕੇ ਆਪਾਂ ਇਸ ਵਾਰ 8-9 ਕਿੱਲੇ ਲਾਉਣ ਦੀ ਸੋਚੀ ਇਸ variety ਦੀ, ਤੇ ਆਪਣੇ ਵੀ ਇਸ ਕਰਕੇ ਇਹਦੇ ਆਪਾਂ 8-9 ਕਿੱਲੇ ਲਾ ਰਹੇ ਹਾਂ। ਤੇ ਤੁਸੀਂ ਹੁਣ variety ਦੇਖੋ, 13 ਦਿਨਾਂ ਦੀ ਪਨੀਰੀ ਦੇ ਵਿੱਚ ਕੋਈ ਕਮੀ ਨਹੀਂ। ਇਹਦੇ ਵਿੱਚ ਖਾਦਾਂ ਦੀ ਗੱਲ ਕਰੀਏ, ਇੱਕ ਤਾਂ ਰੂੜੀ ਪਾਈ ਗਈ ਹੈ, ਇੱਕ ਆਪਣੀ DAP ਤੇ ਨਾਲ ਯੂਰੀਆ। ਹਜੇ ਜ਼ਿੰਕ ਪੋਟਾਸ਼ ਇਹਦੇ ਵਿੱਚ ਕੁਛ ਨਹੀਂ ਪਾਇਆ ਗਿਆ, ਫੇਰ ਵੀ variety ਦੇ 2 ਕਿੱਲੋ ਪ੍ਰਤੀ ਮਰਲੇ ਦਾ ਬੀਜ ਪਾਇਆ ਗਿਆ। ਤੇ ਤੁਸੀਂ ਬੀਜ ਦੇ ਅਕੋਰਡਿੰਗ ਪਨੀਰੀ ਚੈੱਕ ਕਰ ਸਕਦੇ ਹੋ, ਨਾ ਸੰਘਣੀ ਹੈ ਨਾ ਵਿਰਲੀ ਹੈ, ਤੇ ਵੀ ਪੂਰੀ ਵਧੀਆ variety ਲੱਗੀ ਹੁਣ ਤੱਕ ਦੀ ਮੈਨੂੰ। ਬਾਕੀ 1-2 ਸਾਲਾਂ ਦੇ ਵਿੱਚ ਚੰਗੀ ਤਰ੍ਹਾਂ ਇਸ ਵਾਰ ਕਲੀਅਰ ਹੋ ਜਾਊਗਾ ਵੀ ਕਿਵੇਂ variety ਹੈ ਇਹ। ਤਾਂ ਇਸ ਕਰਕੇ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਘੱਟ ਸਮੇਂ ਦੀਆਂ ਵੈਰਾਈਟੀਆਂ ਲਾਉਣੀਆਂ ਚਾਹੀਦੀਆਂ, ਜਿਵੇਂ ਕਿ ਆਪਾਂ ਇਸ ਸਾਲ ਪੀਲੀ ਊਸ਼ਾ ਨਹੀਂ ਲਾ ਰਹੇ, ਊਸ਼ਾ 44 ਲਾ ਰਹੇ ਹਾਂ ਤੇ ਪੰਜਾਬ ਨੰਬਰ 1 ਹੈ, ਤੇ ਮੁੱਛਲ ਵੀ ਨਹੀਂ ਆਪਾਂ ਲਾ ਰਹੇ ਇਸ ਵਾਰ।
ਤੇ ਬਾਕੀ ਜੇ ਤੁਹਾਡੀ ਪਨੀਰੀ ਵੀ ਕਿਸੇ ਪ੍ਰਕਾਰ ਨਾਲ ਪੀਲਾਪਨ ਹੈ ਜਾਂ ਗਰੋਥ ਨਹੀਂ ਕਰ ਰਹੀ, ਉਹਦੇ ਲਈ ਤੁਸੀਂ ਖਾਦਾਂ ਦੀ ਮੈਨੇਜਮੈਂਟ ਸਹੀ ਰੱਖੋ, ਸਹੀ ਸਮੇਂ ਤੇ ਪਾਣੀ ਲਾਓ ਤੇ ਜ਼ਿੰਕ, ਯੂਰੀਆ, ਮੈਗਨੀ, ਜ਼ਿੰਕ, ਯੂਰੀਆ, DAP ਤੇ ਪੋਟਾਸ਼, ਇਹ ਮੇਨ ਤਿੰਨ ਤੱਤ ਜਿਹੜੇ ਪਨੀਰੀ ਨੂੰ ਸਮੇਂ ਸਿਰ ਦਿਓ ਤਾਂ ਤੁਹਾਡੀ ਪਨੀਰੀ ਦੀ ਗਰੋਥ ਸਹੀ ਹੋਊਗੀ। ਦਿਨ ਦੇ ਸਮੇਂ ਪਾਣੀ ਨਾ ਲਾਓ, ਰਾਤ ਦੇ ਸਮੇਂ ਹੀ, ਸ਼ਾਮ ਦੇ ਸਮੇਂ ਪਨੀਰੀ ਨੂੰ ਫੁੱਲ ਭਰ ਕੇ ਪਾਣੀ ਲਾਓ, ਤੁਹਾਡਾ ਪੀਲਾਪਨ ਆਪੇ ਦੂਰ ਹੋ ਜਾਊ। ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕਿਹੜੇ ਕਿਹੜੇ ਕਿਸਾਨ ਵੀਰ ਪੰਜਾਬ ਨੰਬਰ 1 variety ਪਿਛਲੇ ਸਾਲ ਲਾਈ ਸੀ ਜਾਂ ਇਸ ਸਾਲ ਲਾ ਰਹੇ ਨੇ, ਤਾਂ ਉਹ ਇਸ ਬਾਰੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡਾ ਝਾੜ ਕਿੰਨਾ ਆਇਆ ਸੀ ਪਿਛਲੇ ਸਾਲ।